ਲਗਾਤਾਰ ਹੋ ਰਹੀਆਂ ਬਾਰਿਸ਼ਾਂ ਦੇ ਚਲਦੇ ਸਬਜ਼ੀਆਂ ਦੇ ਰੇਟ ਵੀ ਆਸਮਾਨ ਚੜ੍ਹ ਰਹੇ ਨੇ। ਸਬਜ਼ੀਆਂ ਮਹਿੰਗੀਆਂ ਹੋਣ ਦੇ ਕਰਕੇ ਆਮ ਆਦਮੀ ਦੀ ਜੇਬ ਤੇ ਵੱਡਾ ਅਸਰ ਪਿਆ ਹੈ। ਸਬਜ਼ੀਆਂ ਦੇ ਰੇਟ ਵਧਣ ਦੇ ਨਾਲ ਆਮ ਆਦਮੀ ਦੇ ਲਈ ਸਬਜ਼ੀਆਂ ਖਰੀਦਣੀਆਂ ਹੁਣ ਔਖੀਆਂ ਹੋ ਚੁੱਕੀਆਂ ਨੇ ਤੇ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਵਰਤਿਆ ਜਾਣ ਵਾਲਾ ਟਮਾਟਰ ਤੇ ਲੋਕਾਂ ਨੇ ਬੁਰਾ ਹਾਲ ਕਰਕੇ ਰੱਖਿਆ ਹੋਇਆ ਹੈ। ਜਿਹੜੀਆਂ ਸਬਜ਼ੀਆਂ ਕੁਝ ਦਿਨ ਪਹਿਲਾਂ 20 ਤੋਂ 25 ਰੁਪਏ ਸੀ, ਉਹ ਅੱਜ ਹੁਣ 60 ਤੋਂ 70 ਰੁਪਏ ਲੋਕਾਂ ਜਿਹੜੀ ਹੈ ਪਹੁੰਚ ਚੁੱਕੇ ਤੇ ਲੋਕਾਂ ਨੇ ਹੁਣ ਸਰਕਾਰ ਤੋਂ ਇਹ ਸਬਜ਼ੀਆਂ ਦੇ ਰੇਟ ਤੈਅ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਦੀਆਂ ਸਬਜ਼ੀਆਂ ਸਸਤੀਆਂ ਸਟੋਰ ਕੀਤੀਆਂ ਜਾ ਰਹੀਆਂ ਨੇ। ਸਬਜ਼ੀਆਂ ਇੱਕ ਵੀ ਸਬਜ਼ੀਆਂ ਵਿਕ ਰਹੀਆਂ ਮਹਿੰਗੀਆਂ। ਇਸ ਮੌਕੇ ਤੇ ਆਮ ਲੋਕਾਂ ਨੇ India News Punjab ਦੇ ਨਾਲ ਵੀ ਖਾਸ ਗੱਲਬਾਤ ਕੀਤੀ ਹੈ।
ਲਗਾਤਾਰ ਪੂਰੇ ਪੰਜਾਬ ਅੰਦਰ ਬਾਰਿਸ਼ਾਂ ਹੋ ਰਹੀਆਂ ਨੇ ਤੇ ਪਰ ਕਿਤੇ ਨਾ ਕਿਤੇ ਲੋਕਾਂ ਨੂੰ ਬਾਰਿਸ਼ਾਂ ਤੋਂ ਰਾਹਤ ਮਿਲੀ ਹੈ, ਪਰ ਨਾਲ-ਨਾਲ ਸਬਜ਼ੀਆਂ ਦੇ ਜਿਹੜੇ ਭਾਅ ਨੇ ਉਹ ਬਿਲਕੁਲ ਅਸਮਾਨ ਨੂੰ ਛੂਹਣ ਲੱਗ ਪਏ ਨੇ। ਜੇ ਘਰਾਂ ਦੇ ਬਜਟ ਦੀ ਗੱਲ ਕਰੀਏ ਤੇ ਘਰਾਂ ਦੇ ਬਜਟ ਵਿਗੜ ਚੁੱਕੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਕਿਸਾਨਾਂ ਦੀ ਜਦੋਂ ਸਬਜ਼ੀ ਆਉਂਦੀ ਹੈ ਤੇ ਇਹ 10-20 ਰੁਪਏ ਵਿਕਦੀ ਹੈ, ਪਰ ਜਦੋਂ ਸਟੋਰਾਂ ਦੀ ਸਬਜ਼ੀ ਆਉਂਦੀ ਹੈ ਤਾਂ ਇਹਨਾਂ ਦਾ ਰੇਟ ਜਿਹੜੇ ਆ 100, 200 ਅਤੇ 150 ਰੁਪਏ ਕਿਲੋ ਤੱਕ ਪਹੁੰਚ ਜਾਂਦੇ ਆ। ਪਰ ਕਿਤੇ ਨਾ ਕਿਤੇ ਲੋਕ ਕੀ ਸਮਝਦੇ ਨੇ, ਕਿਉਂਕਿ ਲਗਾਤਾਰ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਸਬਜ਼ੀ ਜਿਹੜੀ ਵਰਤੀ ਜਾਣੀ ਹੈ, ਲੋਕ ਕਿਤੇ ਲਗਾਤਾਰ ਸਬਜ਼ੀਆਂ ਤੋਂ ਬਗੈਰ ਕੋਈ ਵੀ ਖਾਣਾ ਤਿਆਰ ਨਹੀਂ ਹੁੰਦਾ। ਪਰ ਅੱਜ ਲੋਕ ਇੱਥੇ ਕਿਤੇ ਨਾ ਕਿਤੇ ਸਬਜ਼ੀਆਂ ਖਰੀਦਦੇ ਨਜ਼ਰ ਆਉਂਦੇ ਨੇ। ਸੋਈ ਸਬਜ਼ੀਆਂ ਵਾਲੀ ਦੁਕਾਨ ਤੇ ਖੜੇ ਆ, ਜਿਸ ਤਰੀਕੇ ਨਾਲ ਸਬਜ਼ੀਆਂ ਲੱਗੀਆਂ ਨੇ, ਪੂਰੀਆਂ ਸਜਾ ਕੇ ਲਾਈਆਂ ਪਈਆਂ ਨੇ, ਪਰ ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਕਿਉਂਕਿ ਗਰਮੀ ਦਾ ਜਿਹੜਾ ਕਹਿਰ ਬਣਦਾ। ਦੁਕਾਨਦਾਰ ਸਾਡੇ ਨਾਲ ਨੇ। ਹਾਂਜੀ, ਕਿੰਨਾ ਕੁ ਰੇਟ ਦਾ ਬਾਰਿਸ਼ ਦਾ ਅਸਰ ਪੈ ਰਿਹਾ ਰੇਟਾਂ ਤੇ?
ਰੇਟ ਪਹਿਲੇ ਜਿਹੜਾ ਟਮਾਟਰ 30 ਰੁਪਏ ਕਿਲੋ, 20 ਰੁਪਏ ਕਿਲੋ ਤਾਂ ਹੁਣ ਸਿੱਧਾ 60 ਰੁਪਏ ਕਿਲੋ ਹੋ ਗਏ ਆ। 50 ਰੁਪਏ ਕਿਲੋ, ਅਰਬੀ 70 ਰੁਪਏ, 75 ਰੁਪਏ, ਇਸ ਤਰ੍ਹਾਂ 80 ਰੁਪਏ ਕਿਲੋ ਤੱਕ ਹੋ ਗਈ ਹੈ। ਅੱਧੋਂ ਤੋਂ ਜ਼ਿਆਦਾ ਮਤਲਬ ਵੱਧ ਜਾਂਦਾ ਰੇਟ ਜਦੋਂ ਮਤਲਬ ਮੀਂਹ ਮਾ ਕਰਕੇ ਨਾ। ਪਿੱਛੇ ਮੰਡੀ 'ਚ ਵੀ ਸੌਦੇ ਘਟ ਗਏ ਅੱਗੇ ਨਾ। ਅੱਗੇ ਪਹਿਲੇ ਭਰ ਕੇ ਦਾ ਸੌਦਾ ਸਾਰਾ, ਹੁਣ ਕਦੀ ਆ ਜਾਂਦੀ ਸਬਜ਼ੀਆਂ, ਕਦੀ ਨਹੀਂ ਆਉਂਦੀ ਹੈ। ਵੀ ਮੀਂਹ ਕਰਕੇ ਬੜਾ ਫਰਕ ਪੈ ਜਾਂਦਾ, ਡਬਲ ਰੇਟ ਹੋ ਜਾਂਦੇ ਨੇ।
ਪਰ ਜਦੋਂ ਕਿਸਾਨ ਦੀ ਸਬਜ਼ੀ ਆਉਂਦੀ ਹੈ, ਦੇਖੀਦਾ ਕਿ 10-20 ਰੁਪਏ ਦੇ ਕਰੀਬ ਕਰੀਬ ਵਿਕਦੀ ਆ, ਮਾਰਕੀਟ 'ਚ ਵੀ 20 ਰੁਪਏ ਕਿਲੋ ਵਿਕਦੀ ਆ, ਪਰ ਜਦੋਂ ਸਟੋਰਾਂ ਦੀ ਆਉਂਦੀ ਉਦੋਂ ਮਹਿੰਗੀ ਹੋ ਜਾਂਦੀ ਆ।
ਸਟੋਰਾਂ ਮਤਲਬ ਪਿੱਛੇ ਡੰਪ ਕਰ ਲੈਂਦੇ ਨਾ ਆੜ੍ਹਤੀ, ਆਪਣੀ ਮਰਜ਼ੀ ਨਾਲ ਫਿਰ ਵੇਚਦੇ ਨੇ ਸੌਦਾ। ਅੱਗੋਂ ਮਤਲਬ ਜਦੋਂ ਮੰਡੀ ਜਿੰਨੇ ਹਿਸਾਬ ਨਾਲ ਖੁੱਲਣੀ ਹੈ, ਉਹਦੇ ਹਿਸਾਬ ਨਾਲ ਨਹੀਂ ਖੋਲਦੇ, ਆਪਣੀ ਮਰਜ਼ੀ ਨਾਲ ਖੋਲਦੇ। ਜਿਹੜਾ ਸਟੋਰੀ ਸੌਦਾ ਹੁੰਦਾ ਸਾਰਾ। ਜਿਹੜੀ ਗੋਭੀ ਆਪਣੀ ਲੋਕਲ ਆਮ ਵਿਕਦੀ ਸੀ ਪਹਿਲੇ 20 25 ਰੁਪਏ ਕਿਲੋ ਵਿਕਦੀ ਹੈ, 80 ਰੁਪਏ ਕਿਲੋ, 70 ਰੁਪਏ ਕਿਲੋ ਗੋਭੀ ਵਿਕਦੀ ਹੈ। ਆਪਣੀ ਮਰਜ਼ੀ ਨਾਲ ਭਾਅ ਕਰਦੇ ਫਿਰ।
ਪਰ ਕਿੰਨਾ ਕੁ ਲੋਕਾਂ ਦੀ ਜੇਬ ਤੇ ਕਿੰਨਾ ਕੁ ਅਸਰ ਪੈਂਦਾ ਵਾ ਇਸ ਚੀਜ਼ ਦਾ?
ਸਰ ਜੀ, ਇਹ ਤਾਂ ਮਤਲਬ ਅੱਧੋ ਅੱਧਾ ਫਰਕ ਪੈਣ ਡਿਆ ਨਾ ਸਾਰਾ, ਅੱਧਾ ਫਰਕ ਪੈ ਜਾਂਦਾ। ਜੇ ਮਤਲਬ 40 ਦੀ ਸਬਜ਼ੀ ਹੈ ਆਪਣੀ ਲੋਕਲ ਵਿਕਦੀ ਹੈ ਤਾਂ ਸਿੱਧੀ 80 ਹੋ ਜਾਂਦੀ ਹੈ, 60 ਹੋ ਜਾਂਦੀ ਹੈ। ਬੜਾ ਫਰਕ ਪੈਂਦਾ ਇਹ ਚੀਜ਼ ਨਾਲ।
ਕੀ ਲੱਗਦਾ ਕਿ ਸਰਕਾਰਾਂ ਨੂੰ ਇਸ ਵਾਸਤੇ ਕੋਈ ਪ੍ਰੋਜੈਕਟ ਕਰਨੇ ਚਾਹੀਦੇ ਨੇ, ਇਸ ਵਾਸਤੇ ਕੋਈ ਨਾ ਕੋਈ ਸਿਸਟਮ ਰੱਖਣਾ ਚਾਹੀਦਾ ਕਿ ਜਿਹੜੀ ਲਿਮਟ ਦੇ ਵਿੱਚ ਰੱਖ ਕੇ ਵੰਡੀ ਜਾਵੇ, ਲੋਕਾਂ ਦੀ ਜੇਬਾਂ ਤੇ ਡਾਕਾ ਨਾ ਮਾਰਿਆ ਜਾਵੇ?
ਸਰ, ਇਹ ਮਤਲਬ ਹੋਣਾ ਚਾਹੀਦਾ, ਇਸੇ ਪ੍ਰੋਸੈਸ ਕਰਨਾ ਚਾਹੀਦਾ ਉਹਨਾਂ ਨੂੰ। ਜੇ ਮਤਲਬ ਇੱਕ ਲਿਮਿਟ 'ਚ ਹੋਵੇ, ਥੋੜਾ ਵੱਧ ਤੋਂ ਮਤਲਬ 10 10 ਰੁਪਏ ਵੱਧ ਕਰ ਲੇ ਬੰਦਾ, ਉਹ 'ਚ ਥੋੜਾ ਫਰਕ ਪੈਂਦਾ। ਜੇ ਮਤਲਬ ਅੱਗੇ ਮਤਲਬ ਬੰਦਾ ਵੇਖ ਕੇ ਹੋ ਜੇ ਕੋਈ।
ਸਾਡੇ ਨਾਲ ਕੁਝ ਇੱਥੇ ਮਹਿਲਾਵਾਂ ਵੀ ਜਿਹੜੀਆਂ ਸਬਜ਼ੀ ਖਰੀਦਦੇ ਨਜ਼ਰ ਆਉਂਦੀਆਂ ਨੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਰਾਜਵੀਰ ਕੌਰ।
ਅੱਜ ਤੁਸੀਂ ਇੱਥੇ ਸਬਜ਼ੀ ਖਰੀਦਣ ਆਏ ਹੋ, ਕੀ ਲੱਗਦਾ ਕਿ ਇਹ ਕਿੰਨੀ ਕੁ ਮਹਿੰਗੀ ਹੋ ਗਈ ਹੈ ਸਬਜ਼ੀ?
ਹਾਂਜੀ ਸਰ, ਬਹੁਤ ਮਹਿੰਗੀ ਹੋ ਗਈ ਹੈ। ਕੋਈ ਵੀ ਸਬਜ਼ੀ ਮਤਲਬ ਲਈਏ, ਹਰ ਇੱਕ ਸਬਜ਼ੀ ਦਾ ਰੇਟ ਬਹੁਤ ਆ।
ਕਿੰਨਾ ਕੁ ਘਰ ਚਲਾਉਣਾ ਕਿੰਨਾ ਕੁ ਔਖਾ ਹੋ ਜਾਂਦਾ, ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਘਰਾਂ ਦੇ ਬਜਟ ਜਿਹੜੇ ਆ ਮਹਿਲਾਵਾਂ ਦੇ ਸਾਹਮਣੇ ਹੁੰਦੇ ਆ, ਪਰ ਅੱਜ ਜੇ ਕਿ ਵੇਖਦੇ ਆ ਵੀ ਕਿੰਨਾ ਕੁ ਜਿਹੜਾ ਡਾਕਾ ਪੈਂਦਾ ਵਾ ਜੇਬਾਂ ਦੇ ਉੱਤੇ ਜੇ ਇਹ ਸਬਜ਼ੀਆਂ ਦੇ ਰੇਟ ਵਧਦੇ ਨੇ।
ਹਾਂਜੀ ਸਰ, ਬਹੁਤ ਮਤਲਬ ਮਹਿੰਗਾਈ ਇੰਨੀ ਜ਼ਿਆਦਾ ਆ ਕਿ ਮਤਲਬ ਘਰ ਦਾ ਖਰਚਾ ਵੀ ਚਲਾਉਣਾ ਬਹੁਤ ਔਖਾ ਹੋ ਜਾਂਦਾ।
ਪਰ ਜੇ ਇਹ ਸਬਜ਼ੀਆਂ ਜਦੋਂ ਕਿਸਾਨਾਂ ਦੀ ਆਉਂਦੀ ਹੈ ਤੇ 10-20 ਰੁਪਏ ਕਿਲੋ ਵਿਕਦੀਆਂ ਨੇ, ਪਰ ਅੱਜ ਜਿਹੜੀ ਆ ਕੋਈ ਵੀ ਸਬਜ਼ੀ 60-70 ਰੁਪਏ ਤੋਂ ਘੱਟ ਨਹੀਂ ਹੈਗੀ, ਨਿੰਬੂ 150 ਰੁਪਏ ਕਿਲੋ ਵਿਕ ਰਿਹਾ।
ਹਾਂਜੀ ਸਰ, ਹੁਣ ਕੋਈ ਵੀ ਮਤਲਬ ਸਬਜ਼ੀ ਦਾ ਰੇਟ ਪੁੱਛ ਕੇ ਵੇਖ ਲਓ, ਕੋਈ ਵੀ ਚੀਜ਼ ਮਤਲਬ ਪੁੱਛ ਕੇ ਲਓ, ਹਰ ਇੱਕ ਚੀਜ਼ ਮਹਿੰਗਾਈ ਕੀਤੀ ਜਾਂਦੀ। ਜਿਹੜਾ ਗਰੀਬ ਬੰਦਾ ਆ, ਉਹ ਕਿਸ ਤਰ੍ਹਾਂ ਆਪਣਾ ਘਰ ਦਾ ਗੁਜ਼ਾਰਾ ਕਰੇਗਾ, ਹਨਾ?
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੋ ਵੀ ਮਤਲਬ ਥੋੜੀ ਮਹਿੰਗਾਈ ਘੱਟ ਕਰਨ ਵੀ ਜਿਹੜੇ ਮਤਲਬ ਗਰੀਬ ਬੰਦੇ ਆ, ਉਹ ਕਿਸ ਤਰ੍ਹਾਂ ਮਤਲਬ ਆਪਣੇ ਘਰ ਦਾ ਗੁਜ਼ਾਰਾ ਕਰਨਗੇ ਨਾ।
ਠੀਕ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਸਬਜ਼ੀਆਂ ਦੇ ਰੇਟ ਵਧਦੇ ਜਾਂਦੇ, ਕਿੰਨਾ ਕੁ ਅਸਰ ਪੈਂਦਾ ਜੀ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਸਬਜ਼ੀ ਸਸਤੀ ਕੀਤੀ ਜਾਵੇ, ਜਿਹੜੀ 60 ਰੁਪਏ ਆ 20-30 ਰੁਪਏ ਕੀਤੀ ਜਾਵੇ।
ਪਰ ਜਦੋਂ ਗਰਮੀ ਆਉਂਦੀ ਹੈ ਜਾਂ ਜ਼ਿਆਦਾ ਬਾਰਿਸ਼ ਆਉਂਦੀ ਹੈ ਤੇ ਤਾਂ ਹੀ ਇਹ ਸਬਜ਼ੀਆਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ ਨੇ, ਕਿਤੇ ਨਾ ਕਿਤੇ ਆਮ ਲੋਕਾਂ ਦੀ ਜੇਬ ਤੇ ਡਾਕਾ ਪੈਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹੁਣ ਮਨੇਰੇ 1 ਵਜੇ ਜਾਈਦਾ ਡਿਊਟੀ ਤੇ, ਫਿਰ ਸ਼ਾਮ ਨੂੰ 7 ਵਜੇ ਆਉਂਦੇ ਆ ਜੀ। 18-19 ਘੰਟੇ ਲਾ ਕੇ ਫਿਰ ਪੈਸੇ ਬਣਦੇ ਤੇ ਸਬਜ਼ੀ ਖਰੀਦਣੀ ਔਖੀ ਹੋ ਜਾਂਦੀ ਹੈ।
ਘਰਾਂ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਘਰ ਦੀ ਰਸੋਈ ਤੇ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖਰਚਾ ਹੋ ਰਿਹਾ ਹੈ ਘਰ ਦੇ ਵਿੱਚ। ਮਤਲਬ ਸਬਜ਼ੀ ਸਸਤੀ ਹੋਊਗੀ ਤਾਂ ਹੀ ਬੰਦਾ ਖਾਊਗਾ।
ਠੀਕ ਹੈ। ਲਗਾਤਾਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ, ਦੁਕਾਨਦਾਰ ਨਾਲ ਗੱਲ ਕੀਤੀ ਹੈ, ਵੱਖ-ਵੱਖ ਲੋਕਾਂ ਨਾਲ ਗੱਲ ਕੀਤੀ ਹੈ ਕਿ ਵਾਧੇ ਰੇਟਾਂ ਤੋਂ ਲੈ ਕੇ ਲੋਕ ਕਿੰਨੇ ਪਰੇਸ਼ਾਨ ਨੇ, ਕਿਉਂਕਿ ਜਿਸ ਤਰੀਕੇ ਨਾਲ ਗਰਮੀ ਦਾ ਮੌਸਮ ਹੁੰਦਾ ਹੈ ਤੇ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ ਨੇ, ਫਰੂਟ ਮਹਿੰਗੇ ਹੋ ਜਾਂਦੇ ਨੇ, ਪਰ ਜਦੋਂ ਥੋੜੀ ਬਾਰਿਸ਼ਾਂ ਹੁੰਦੀਆਂ ਨੇ ਤਾਂ ਉਦੋਂ ਜ਼ਿਆਦਾ ਅਸਰ ਪੈਂਦਾ ਹੈ, ਕਿਉਂਕਿ ਕਿਸਾਨਾਂ ਦੀ ਫਸਲ ਜਿਹੜੀ ਆ ਉਹਦੀ ਖੇਤਾਂ ਚੋਂ ਘੱਟ ਨਿਕਲਦੀ ਹੈ, ਪਾਣੀ ਦੇ ਨਾ ਹੋਣ ਕਰਕੇ ਕਿਤੇ ਨਾ ਕਿਤੇ ਫਸਲਾਂ ਖਰਾਬ ਹੋ ਜਾਂਦੀਆਂ, ਪਰ ਸਟੋਰਾਂ ਦੀ ਜਿਹੜੀ ਸਬਜ਼ੀ ਉਹ ਮਹਿੰਗੀ ਹੋ ਜਾਂਦੀ, ਕਿਤੇ ਨਾ ਕਿਤੇ ਲੋਕਾਂ ਉੱਤੇ, ਜੇਬਾਂ ਉੱਤੇ, ਲੋਕਾਂ ਦੀ ਜੇਬ ਤੇ ਵੱਡਾ ਡਾਕਾ ਪੈਂਦਾ ਵਾ। ਬਾਕੀ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸਰਕਾਰਾਂ ਨੂੰ ਕਿ ਇੱਕ ਲਿਮਟ ਬਣਾਈ ਜਾਵੇ, ਜਿਸ ਤਰੀਕੇ ਨਾਲ ਵੀ ਸਬਜ਼ੀਆਂ ਆਉਣ, ਪਰ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਜਿਹੜੀ ਆ ਉਹ ਰਾਹਤ ਰਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।